ਜਿੱਥੇ ਬੀਤੇ ਦਿਨੀ ਸੀਐਮ Bhagwant Maan ਦਾ ਵਿਰੋਧ ਹੋਇਆ, ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਹੁਣ Aam Aadmi Party ਦੇ ਐਮਐਲਏਆਂ ਦਾ ਵਿਰੋਧ ਹੋਣ ਦਾ ਜੋ ਨਾਂ ਹੈ ਉਹ ਰੁਕਣ ਦਾ ਨਾਂ ਨਹੀਂ ਲੈ ਰਿਹਾ। ਤੇ ਦੂਸਰੀ ਤਰਫ ਜੇਕਰ ਗੱਲ ਕੀਤੀ ਜਾਵੇ ਦਲਬੀਰ ਸਿੰਘ ਟੋਂਗ ਦੀ, ਤਾਂ ਉਹਨਾਂ ਦਾ ਵੀ ਲਗਾਤਾਰ ਵਿਰੋਧ ਜੋ ਹੈ ਦੇਖਣ ਨੂੰ ਮਿਲ ਰਿਹਾ। ਤਾਂ ਇਸ ਵੇਲੇ ਦੀ ਅਹਿਮ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਿੱਥੇ Aam Aadmi Party ਦਾ ਬੀਤੇ ਦਿਨ ਸੀਐਮ Bhagwant Maan ਸਮੇਤ 4 ਵਿਧਾਇਕਾਂ ਦਾ ਵਿਰੋਧ ਹੋਇਆ, ਉੱਥੇ ਹੀ ਅੱਜ ਆਪ ਦੇ ਵਿਧਾਇਕ ਦਲਬੀਰ ਸਿੰਘ ਟੋਂਗ ਨੂੰ ਵੀ ਕਿਸਾਨਾਂ ਨੇ ਅੱਗੇ ਲਗਾਇਆ। ਤਾਂ ਦਲਬੀਰ ਸਿੰਘ ਟੋਂਗ ਬਿਨਾਂ ਕਿਸਾਨਾਂ ਦੇ ਸਵਾਲਾਂ ਦਾ ਜਵਾਬ ਦਿੰਦਿਆਂ ਹੀ ਭੱਜਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਉਹਨਾਂ ਦੇ ਪਿੱਛੇ ਕਿਸਾਨ ਆਗੂ ਗੱਡੀਆਂ ਲਗਾ ਲੈਂਦੇ ਨੇ ਤੇ ਨਾਲ ਹੀ 2027 ਤੋਂ ਪਹਿਲਾਂ ਹੀ ਕਿਸਾਨਾਂ ਦਾ ਹਰ ਇੱਕ ਪਿੰਡ ਦੇ ਵਿੱਚ ਵਿਰੋਧ ਜੋ ਹੈ ਉਹ ਹੋ ਰਿਹਾ ਹੈ। ਕਿਸਾਨਾਂ ਦੇ ਵੱਲੋਂ Aam Aadmi Party ਦਾ ਪੂਰਨ ਤੌਰ ਤੇ ਵਿਰੋਧ ਕੀਤਾ ਜਾ ਰਿਹਾ ਹੈ ਤੇ ਬੀਤੇ ਦਿਨ ਸੀਐਮ Bhagwant Maan ਦਾ ਪਿੰਡ ਛਾਜਲੀ ਪਹੁੰਚਣ ਤੇ ਜ਼ਬਰਦਸਤ ਵਿਰੋਧ ਹੋਇਆ ਸੀ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਪਿੰਡ ਛਾਜਲੀ ਵਿਖੇ ਉਹਨਾਂ ਦੇ ਵੱਲੋਂ ਸਕੂਲ ਆਫ ਐਮੀਨੈਂਸ ਦਾ ਉਦਘਾਟਨ ਕਰਨ ਦੇ ਲਈ ਪਹੁੰਚਿਆ ਜਾਂਦਾ ਹੈ, ਜਿੱਥੇ ਉਹਨਾਂ ਦਾ ਵਿਰੋਧ ਤੇਜ਼ੀ ਦੇ ਨਾਲ ਕੀਤਾ ਜਾਂਦਾ ਹੈ। ਉੱਥੇ ਹੀ MLA ਜੇਕਰ ਗੱਲ ਕਰਦੇ MLA ਮੋੜ ਦੀ, ਤਾਂ ਉਸ ਦਾ ਵੀ ਕੱਲ ਵਿਰੋਧ ਹੋਇਆ ਤੇ ਨਾਲ ਹੀ Aam Aadmi Party ਦੇ ਪ੍ਰਧਾਨ sherry kalsi ਦਾ ਵੀ ਲਗਾਤਾਰ ਵਿਰੋਧ ਜੋ ਹੈ ਦੇਖਣ ਨੂੰ ਮਿਲ ਰਿਹਾ। ਤਾਂ ਲਗਾਤਾਰ Aam Aadmi Party ਦੇ ਵਿਧਾਇਕਾਂ ਦਾ ਜੋ ਵਿਰੋਧ ਹੈ ਉਹ ਦੇਖਣ ਨੂੰ ਮਿਲ ਰਿਹਾ ਤੇ ਪਿੰਡਾਂ ਦੇ ਵਿੱਚ ਹੁਣ Aam Aadmi Party ਨੂੰ ਵੜਨ ਨਹੀਂ ਦਿੱਤਾ ਜਾ ਰਿਹਾ। ਤੇ ਦੂਸਰੀ ਤਰਫ ਜੇਕਰ Aam Aadmi Party ਦੀ ਗੱਲ ਕੀਤੀ ਜਾਵੇ ਤਾਂ ਹੁਣ ਪਿੰਡਾਂ ਦੇ ਵਿੱਚ ਇਹ ਵਿਰੋਧ ਕਾਫੀ ਸਖਤ ਨਜ਼ਰ ਆ ਰਿਹਾ, ਕਿਉਂਕਿ ਇੱਥੇ ਕਿਸਾਨਾਂ ਦੇ ਜਦੋਂ ਧਰਨੇ ਉਠਵਾਏ ਗਏ ਸੀ ਤਾਂ ਇਸ ਦਾ ਪੂਰਾ ਪੂਰਾ ਇਲਜ਼ਾਮ ਜੋ ਹੈ Aam Aadmi Party ਤੇ ਲੱਗਿਆ ਸੀ ਤੇ ਨਾਲ ਹੀ ਸੀਐਮ Bhagwant Maan ਦੇ ਵੱਲੋਂ ਜਿਹੜੀ ਮੀਟਿੰਗਾਂ ਕਰਵਾਈਆਂ ਗਈਆਂ ਖੁਦ ਬੁਲਾ ਕੇ ਕਿਸਾਨਾਂ ਨੂੰ, ਉਹਨਾਂ ਮੀਟਿੰਗਾਂ ਦੇ ਵਿੱਚ ਵੀ ਕਿਸਾਨਾਂ ਦੇ ਨਾਲ ਦੁਰਵਿਹਾਰ ਕਰਨ ਦੇ ਜਿਹੜੇ ਇਲਜ਼ਾਮ ਸੀ ਉਹ ਲੱਗੇ ਸੀ। ਤੇ ਹੁਣ ਕਿਸਾਨਾਂ ਦੇ ਵੱਲੋਂ ਹੀ ਆਪ ਦੇ MLA ਤੇ ਦੂਸਰੀ ਤਰਫ ਸੀਐਮ Bhagwant Maan ਦਾ ਵੀ ਜੋ ਵਿਰੋਧ ਹੈ ਉਹ ਦੇਖਣ ਨੂੰ ਮਿਲਿਆ। ਤਾਂ ਸੀਐਮ Bhagwant Maan ਦਾ ਜਿੱਥੇ ਵਿਰੋਧ ਹੋਇਆ, ਉੱਥੇ ਹੀ ਉਹਨਾਂ ਦੇ ਵਿਧਾਇਕਾਂ ਦਾ ਵੀ ਲਗਾਤਾਰ ਵਿਰੋਧ ਹੋ ਰਿਹਾ ਤੇ ਪਿੰਡਾਂ ਦੇ ਵਿੱਚ ਹੁਣ Aam Aadmi Party ਦੇ ਵਿਧਾਇਕਾਂ ਨੂੰ ਵੜਨ ਨਹੀਂ ਦਿੱਤਾ ਜਾ ਰਿਹਾ। ਤੇ ਦੂਸਰੀ ਤਰਫ ਜਿਹੜੀ ਟਰਾਲੀ ਚੋਰੀ ਦੇ ਮਾਮਲੇ ਸੀ, ਉਹਨਾਂ ਦੇ ਵਿੱਚ ਵੀ ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਪਿੰਡਾਂ ਦੇ ਵਿੱਚ ਹੁਣ Aam Aadmi Party ਨੂੰ ਨਹੀਂ ਵੜਨ ਦਿੱਤਾ ਜਾਣਾ, ਕਿ ਇਹਨਾਂ ਦਾ ਇਹ ਵੀ ਭਰੋਸਾ ਨਹੀਂ ਕਿ ਕੀ ਚੁਰਾ ਲੈਣ। ਤਾਂ ਅਜਿਹੇ ਜਿਹੜੇ ਇਲਜ਼ਾਮ ਨੇ Aam Aadmi Party ਤੇ ਲੱਗਦੇ ਹੋਏ ਨਜ਼ਰ ਆਏ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਕਿਸਾਨ ਆਗੂਆਂ ਨੇ ਇੱਥੇ ਦਲਬੀਰ ਸਿੰਘ ਟੋਂਗ ਦੇ ਪਿੱਛੇ ਗੱਡੀਆਂ ਲਗਾ ਲਈਆਂ ਨੇ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਭੱਜਦੇ ਹੋਏ ਇੱਥੇ ਟੋਂਗ ਨਜ਼ਰ ਆ ਰਹੇ ਨੇ। ਹਾਲਾਂਕਿ ਇੱਥੇ ਜਦੋਂ ਸਵਾਲ ਪੁੱਛੇ ਗਏ ਉਹਨਾਂ ਤੋਂ ਤਾਂ ਕੋਈ ਵੀ ਸਵਾਲ ਦਾ ਜਵਾਬ ਦਿੱਤੇ ਬਿਨਾਂ ਹੀ MLA ਸਾਹਿਬ ਜੋ ਨੇ ਉਹ ਭੱਜਦੇ ਹੋਏ ਨਜ਼ਰ ਆ ਰਹੇ ਨੇ। ਤਾਂ ਹਾਲਾਂਕਿ ਕਿਸਾਨ ਆਗੂਆਂ ਦਾ ਇਹ ਵੀ ਕਹਿਣਾ ਹੈ ਕਿ ਸਾਡੇ ਸਵਾਲਾਂ ਦੇ ਜਵਾਬ ਜਿਹੜੇ ਨੇ ਉਹ ਨਹੀਂ ਮਿਲੇ, ਜਿਸ ਕਰਕੇ ਇਹ ਕਿਤੇ ਨਾ ਕਿਤੇ ਦੇਖਣ ਨੂੰ ਮਿਲਿਆ ਹੈ ਕਿ Aam Aadmi Party ਦਾ ਤਿੱਖਾ ਵਿਰੋਧ ਜੋ ਹੈ ਉਹ ਲਗਾਤਾਰ ਹੁਣ ਹੁੰਦਾ ਜਾ ਰਿਹਾ। ਤਾਂ Aam Aadmi Party ਨੂੰ ਲੈ ਕੇ ਇਸ ਵੇਲੇ ਦੀ ਅਹਿਮ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ Aam Aadmi Party ਦੇ ਵਿੱਚ ਜਿੱਥੇ ਸੀਐਮ Bhagwant Maan ਦਾ ਵਿਰੋਧ ਹੋਇਆ, ਉੱਥੇ ਹੀ MLA ਜਿਹੜੇ ਨੇ, ਇਹਨਾਂ ਦੇ ਵਿਧਾਇਕ ਜਿਹੜੇ ਨੇ, ਉਹਨਾਂ ਦਾ ਵੀ ਵਿਰੋਧ ਜੋ ਹੈ ਤਗੜਾ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਹੋਰ ਵੀ ਅਪਡੇਟ ਜਾਣਨ ਦੇ ਲਈ ਦੇਖਦੇ ਰਹੋ Rozana Lok Naad TV ਤੇ ਮੈਨੂੰ ਯਾਨੀ ਮਾਨਸੂ ਅਟਪਾਲ ਨੂੰ ਦਿਓ ਇਜਾਜ਼ਤ। ਧੰਨਵਾਦ।